ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੀਤ ਸਿੰਘ ਕੈਲੀਫੋਰਨੀਆ ਤੋਂ। ਜਿਸ ਦਾ ਡਰ ਸੀ ਅੱਜ ਉਹੀ ਹੋ ਗਿਆ, ਕਿਉਂਕਿ ਅੱਜ ਤੋਂ, ਅੱਜ 9/26/2025 ਆ, ਔਰ ਅੱਜ ਤੋਂ ਕੈਲੀਫੋਰਨੀਆ ਸਟੇਟ ਨੇ ਔਰ ਸਾਰੇ ਅਮਰੀਕਾ ਨੇ ਜਿਨ੍ਹਾਂ ਕੋਲੇ ਵਰਕ ਪਰਮਿਟ ਆ, ਉਹਨਾਂ ਦੇ ਲਾਇਸੈਂਸ ਬਣਾਉਣੇ ਬੰਦ ਕਰਤੇ ਆ, ਔਰ ਜਿਨ੍ਹਾਂ ਕੋਲੇ ਹੈਗੇ ਆ, ਉਹਨਾਂ ਦੇ ਲਾਇਸੈਂਸ ਆ ਜਿਹੜੇ ਉਹ ਚੱਲਦੇ ਰਹਿਣਗੇ, ਪਰ ਜਦੋਂ ਉਹਨਾਂ ਦੀ ਰੀਨਿਊਅਲ ਆਈ, ਜਦੋਂ ਉਹਨਾਂ ਦੇ ਲਾਇਸੈਂਸ ਰੀਨਿਊ ਹੋਣੇ ਹੋਏ, ਉਦੋਂ ਉਹਨਾਂ ਦੇ ਲਾਇਸੈਂਸ ਆ ਜਿਹੜੇ ਉਹ ਰੀਨਿਊ ਨਹੀਂ ਹੋਣਗੇ। ਯਾਰ, ਇਹ ਬਹੁਤ ਮਾੜੀ ਖਬਰ ਆ ਟਰੱਕਿੰਗ ਵਾਸਤੇ, ਸਾਡੇ ਪੰਜਾਬੀਆਂ ਵਾਸਤੇ, ਕਿਉਂਕਿ ਜਿਹੜੇ ਲੋਕ ਇੱਥੇ ਮਿਹਨਤ ਕਰਨ ਆਉਂਦੇ ਆ, ਪੈਸਾ ਕਮਾਉਣਾ ਚਾਹੁੰਦੇ ਆ, ਹੁਣ ਉਹਨਾਂ ਦੇ ਵਾਸਤੇ ਤੇ ਇਹ ਰਿਸਟ੍ਰਿਕਸ਼ਨ ਲੱਗ ਗਈ ਆ ਕਿ ਅੱਜ ਤੋਂ ਬਾਅਦ ਕਿਸੇ ਵੀ ਨਵੇਂ ਵਰਕ ਪਰਮਿਟ ਵਾਲੇ ਦਾ, ਜਿਹਦਾ ਅਸਾਈਲਮ ਲੱਗਾ, ਕੁਝ ਵੀ ਲੱਗਾ, ਉਹਦਾ ਜਿਹੜਾ ਲਾਇਸੈਂਸ ਆ, ਕਮਰਸ਼ੀਅਲ ਲਾਇਸੈਂਸ ਆ, ਉਹ ਨਹੀਂ ਬਣੂਗਾ। ਔਰ ਸਾਰਿਆਂ ਨੂੰ ਇਸ ਬਾਰੇ ਬੇਨਤੀ ਹੈ ਕਿ ਆਪਣਾ ਕੋਈ ਹੋਰ ਕੰਮ ਵਾਸਤੇ ਇਹਦੀ ਟ੍ਰੇਨਿੰਗ ਲਓ, ਕਿਉਂਕਿ ਅੱਜ ਤੋਂ ਬਾਅਦ ਤੁਸੀਂ ਕਮਰਸ਼ੀਅਲ ਡਰਾਈਵਿੰਗ ਟਰੱਕ ਆ ਜਿਹੜਾ ਉਹ ਨਹੀਂ ਚਲਾ ਸਕਦੇ।